ਵਾਹਿਗੁਰੂ ਜੀ ਫਤਿਹ। ਮੈਂ ਹੈਗਾ ਇੱਕ ਓਮਕਾਰ ਲੋਟਰੀ ਏਜੰਸੀ ਲੁਧਿਆਣਾ, ਜੋ ਕਿ ਗੁਰੂ ਤੇਗ ਬਹਾਦਰ ਮਾਰਕੀਟ ਵਿੱਚ ਹੈ, ਤੇ ਚਾਲੀ ਬਿਆਲੀ ਸਾਲ ਤੋਂ ਮੈਂ ਲੋਟਰੀ ਵੇਚ ਰਿਹਾ ਹਾਂ। ਤੇ ਮੇਰਾ ਨਾਮ ਹੈਗਾ ਇੱਕ ਓਮਕਾਰ ਲੋਟਰੀ, ਦੁਕਾਨ ਦਾ ਨਾਮ। ਤੇ ਕਈ ਸ਼ਰਾਰਤੀ ਬੰਦੇ ਆ ਕੇ ਮੇਰੀ ਦੁਕਾਨ ਤੇ ਆ ਕੇ ਮੈਨੂੰ ਕਹਿੰਦੇ ਨੇ ਕਿ ਇਹ ਕੋਈ ਇਹ ਨਾਮ ਜਾਂ ਜਗਦੇਵ ਸਿੰਘ ਖਾਸ ਕਰਕੇ ਇਹਨੇ ਗਾਲੀ ਗਲੋਚ ਕੀਤੀ ਮੇਰੀ ਦੁਕਾਨ ਤੇ ਆ ਕੇ, ਤੇ ਮੈਨੂੰ ਕਹਿੰਦਾ ਓਮਕਾਰ ਜਗ੍ਹਾ ਤੇ ਐਨ ਲਿਖ ਲੈ। ਮੈਂ ਕਿਹਾ ਐਨ ਕਿਉਂ ਲਿਖ ਰਹਾ? ਇਸ ਕਰਕੇ ਮੈਨੂੰ ਜੋ ਅਗਰ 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 ਜੋ ਵੀ ਮੇਰੀ ਗਲਤੀਆਂ ਨੇ, ਉਹ ਮੈਂ ਐਸ ਪੀ ਜੀ ਨੂੰ ਚਿੱਠੀ ਲਿਖਤੀ, ਅਗਰ ਮੈਂ ਗਲਤੀ ਹੈਗੀ ਹੈ ਤੇ ਤੇ ਉਹ ਮੈਨੂੰ ਸਹੀ ਕਰਕੇ ਮੈਨੂੰ ਦੱਸਣ ਐਨ ਲਿਖੀਏ ਕਿ ਐਮ ਲਿਖੀਏ। ਜੋ ਵੀ ਕਹੇਗਾ ਓਮਕਾਰ ਲਿਖੇ, ਓਮਕਾਰ ਲਿਖ ਦੇਣਾ ਮੈਂ, ਐਨਕਾਰ ਲਿਖੇਗਾ ਐਨ ਤੇ ਲਿਖੇਗਾ ਐਨਕਾਰ ਲਿਖ ਦੇਣਾ, ਠੀਕ ਹੈ। ਤੇ ਮੈਂ ਹਾਂ ਅੰਮ੍ਰਿਤਧਾਰੀ ਬੰਦਾ, ਤੇ ਮੈਂ ਆਪਣੇ ਭਾਵਨਾ ਦੇ ਹਿਸਾਬ ਨਾਲ ਆਪਣੀ ਦੁਕਾਨ ਦੁਕਾਨ ਖੋਲ੍ਹੀ ਹੋਈ ਹੈ। ਤੇ ਸ਼ੁਰੂ ਤੋਂ ਮੈਂ ਬੜੇ ਗੁਰੂ ਦਾ ਸਿੱਖ ਹੈਗਾ, ਤੇ ਸਾਡੇ ਪੂਰਾ ਪਰਿਵਾਰ ਸਾਡਾ ਪੂਰਾ ਮਤਲਬ ਕਿ ਅਹ ਗੁਰੂ ਦਾ ਸਿੱਖ ਹੈ, ਸੇਵਾ ਕਰਦਾ ਗੁਰਦੁਆਰੇ 'ਚ। ਅਸੀਂ ਬਹੁਤ ਪੁਰਾਣੇ ਬੰਦੇ ਹਾਂ। ਤੇ ਕੱਲ੍ਹ ਨੂੰ ਕੋਈ ਮੇਰੀ ਗੱਲ ਹੁੰਦੀ ਹੈ, ਮੇਰੇ ਮੇਰੇ ਪਿੱਛੇ ਜੋ ਵੀ ਹੈ ਬੰਦਾ ਧਮਕੀਆਂ ਦਿੰਦਾ ਮੈਨੂੰ ਕਿ ਇਹ ਕਰਦਾ ਗੁਰੂ ਦਾ ਸਿੱਖ ਨਹੀਂ ਹੈਗਾ ਜੀ, ਇਹ ਆਰ ਐਸ ਐਸ ਦਾ ਬੰਦਾ ਜੀ, ਫਲਾਣਾ ਢਿਮਕਾਣਾ। ਮੈਂ ਇਹਨਾਂ ਨੂੰ ਬੜੇ ਇਲਜ਼ਾਮ ਲਗਾਇਆ, ਲੇਕਿਨ ਮੈਂ ਇਹਨੂੰ ਕੁਛ ਨਹੀਂ ਕਿਹਾ, ਕਿਉਂਕਿ ਮੈਂ ਕਿਹਾ ਕਿ ਕੀ ਕਹੀਏ, ਇੱਕ ਬੰਦਾ ਪਾਗਲ ਹੋਇਆ, ਦੂਜਾ ਬੰਦਾ ਪਾਗਲ ਨਹੀਂ ਹੋਣਾ ਚਾਹੀਦਾ। ਤੇ ਇਸ ਕਰਕੇ ਮੈਂ ਇਸ ਕਰਕੇ ਮੈਨੂੰ ਮਜਬੂਰ ਕੀਤਾ ਗਿਆ ਤੇ ਮੈਂ ਉਹਨੂੰ ਅੱਜ ਬੋਲਣਾ ਪਿਆ ਵੇ। ਐਸਪੀ ਜੀ ਨੂੰ ਮੈਂ ਚਿੱਠੀ ਲਿਖਤੀ ਹੈ, ਜੋ ਕਿ ਚਿੱਠੀ ਦਿਖਾਤੀ ਤੁਹਾਨੂੰ, ਦੁਬਾਰਾ ਦਿਖਾ ਦਿੰਦਾ ਕਿ ਉਹ ਜੋ ਕਹਾਂਗੇ, ਅਗਰ ਨਾਮ ਵਿੱਚ ਕੋਈ ਗਲਤੀ ਹੈ ਤੇ ਮੈਂ ਨਾਮ ਚੇਂਜ ਕਰਨ ਨੂੰ ਤਿਆਰ ਹਾਂ। ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਮੈਂ ਹਰ ਆਮ ਬੰਦੇ ਦੇ ਕਹਿਣ ਤੇ ਮੈਂ ਕੋਈ ਨਾਮ ਨਹੀਂ ਚੇਂਜ ਕਰਨ ਵਾਲਾ। ਜੋ ਸਾਡੇ ਪ੍ਰਬੰਧਕ ਕਮੇਟੀ ਹੈ ਐਸ ਜੀ ਪੀ ਸੀ, ਜੋ ਕਿ ਸਾਡੇ ਅੰਮ੍ਰਿਤਸਰ ਦੇ ਹੈੱਡ ਨੇ ਧਾਮੀ ਸਾਹਿਬ, ਉਹਨਾਂ ਦੇ ਜੋ ਜੋ ਵੀ ਉਹ ਉਹਨਾਂ ਦੇ ਹੁਕਮ ਵਿੱਚ ਜੋ ਹੋਏਗਾ, ਉਹ ਮੈਂ ਮੈਨੂੰ ਮਨਜ਼ੂਰ ਹੋਏਗਾ। ਅਗਰ ਉਹ ਗਲਤੀ ਹੋਏਗੀ ਤੇ ਮੈਂ ਮਾਫੀ ਚਾਹੁੰਦਾ ਵਾਂ।
ਸਰ, ਪ੍ਰਸ਼- ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਤੁਸੀਂ? ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਜਿਹਨਾਂ ਤੇ ਤੁਸੀਂ ਕਹਿੰਦੇ ਹੋ ਤੁਹਾਡੇ ਸਾਹਮਣੇ ਆ ਕੇ ਉਹਨੇ ਵੀਡੀਓ ਬਣਾਇਆ, ਤੁਹਾਨੂੰ ਬਲੈਕਮੇਲਿੰਗ ਕੀਤੀ, ਮੈਂ ਤੇ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਤੁਸੀਂ?
ਮੈਂ ਕੋਈ ਪਰ ਪਰ ਹਾਲੀ ਫਿਲਹਾਲ ਨਹੀਂ ਦਿੱਤੀ, ਕਿਉਂਕਿ ਮੈਂ ਇੱਕ ਵਾਰੀ ਮੈਂ ਚਾਹੁੰਦਾ ਉਹ ਹੀ ਆਪਣਾ ਭਰਾ ਹੈਗਾ, ਸਿੱਖ ਭਰਾ, ਚਾਹੇ ਉਹ ਚਾਹੇ ਗੰਦਾ ਹੋਵੇ ਬੰਦਾ ਜਾਂ ਜੋ ਮਰਜ਼ੀ ਹੈ। ਅਗਲੇ ਦੀ ਕੀ ਭਾਵਨਾ ਹੈ, ਪੈਸੇ ਮੰਗਣ ਦੀ ਭਾਵਨਾ ਕੀ ਹੈ, ਮੈਨੂੰ ਨਹੀਂ ਪਤਾ ਉਹਦੀ ਭਾਵਨਾ ਕੀ ਹੈ। ਆਪਾਂ ਨਹੀਂ ਚਾਹੁੰਦੇ ਕਿ ਗੱਲ ਨੂੰ ਅਸੀਂ ਥਾਣੇ ਤੱਕ ਲੈ ਜਾਈਏ, ਆਪਣੇ ਸਿੱਖ ਧਰਮ ਨੂੰ ਮਤਲਬ ਬਦਨਾਮ ਕਰੀਏ। ਇਸ ਕਰਕੇ ਮੈਂ ਚਾਹੁੰਦਾ ਵਾਂ ਕਿ ਇਹ ਉਹ ਜਿਹੜਾ ਬੰਦਾ ਹੈਗਾ, ਉਹ ਮੈਨੂੰ ਧਮਕੀ ਦੇ ਰਿਹਾ ਸੀ ਬਾਰ-ਬਾਰ। ਇਸ ਕਰਕੇ ਮੈਂ ਉਹਨੇ ਦੋ ਤਿੰਨ ਵੀਡੀਓ ਪਾਤੀ ਹੈ, ਜਦੋਂ ਉਦੋਂ ਮੈਂ ਮਜਬੂਰ ਹੋ ਗਿਆ, ਪ੍ਰੈਸ ਕਾਨਫਰੰਸ ਕੀਤੀ ਅੱਜ ਮੈਂ, ਲੋਕਾਂ ਨੂੰ ਪਤਾ ਲੱਗੇ ਸੱਚਾਈ ਕੀ ਹੈ। ਸੱਚਾਈ ਕੁਛ ਨਹੀਂ ਹੈ, ਕੋਈ ਵੱਡੀ ਗੱਲ ਨਹੀਂ ਹੈਗੀ ਇਹਦੇ 'ਚ, ਲੇਕਿਨ ਉਹ ਗੱਲ ਦਾ ਪਤੰਗੜ ਬਣਾ ਰਿਹਾ। ਇਸ ਕਰਕੇ ਮੈਨੂੰ ਇਹ ਇਹ- ਇਹ ਬੁਲਾਣੀ ਪਈ ਹੈ ਮੀਟਿੰਗ। ਤੇ ਹਰਾਸਮੈਂਟ ਕੀਤਾ ਜਾ ਰਿਹਾ ਮੈਨੂੰ, ਮੈਂਟਲ ਤੋਂ ਹੀ ਪਰੇਸ਼ਾਨ ਕੀਤਾ ਜਾ।
ਹਰਾਸਮੈਂਟ ਵੀ ਕੀਤਾ ਜਾ ਰਿਹਾ ਤੁਹਾਨੂੰ?
ਕੱਲ੍ਹ ਨੂੰ ਮੈਨੂੰ ਹਾਰਟ ਅਟੈਕ ਹੋ ਜਾਂਦਾ ਹੈ, ਮੈਨੂੰ ਸ਼ੂਗਰ ਦਾ ਮਰੀਜ਼ ਹੈ, ਬੀਪੀ ਦਾ ਮਰੀਜ਼ ਹੈ, ਮੇਰੇ ਕੁਛ ਹੁੰਦਾ ਵੇ ਤਾਂ ਉਹਦਾ ਜ਼ਿੰਮੇਵਾਰ ਉਹੀ ਹੋਏਗਾ, ਸੁਖਦੇਵ ਸਿੰਘ, ਜੋ ਕਿ ਮੈਨੂੰ ਇਹ ਧਮਕੀਆਂ ਦੇ ਰਿਹਾ। ਔਰ ਦੂਜੀ ਗੱਲ, ਉਹ ਮੈਨੂੰ ਕਹਿੰਦਾ ਆਰਐਸ ਦਾ ਬੰਦਾ ਵਾ। ਮੈਨੂੰ ਸਾਬਿਤ ਕਰਕੇ ਦਿਖਾਏ ਮੈਂ ਆਰਐਸ ਦਾ ਬੰਦਾ ਵਾਂ, ਤੇ ਜੋ ਕਹੇਗਾ ਸੋ ਮੈਂ ਹਾਜ਼ਰ ਹਾਂ। ਮੈਂ ਜ਼ਿੰਦਗੀ 'ਚ ਮੈਂ ਦਾੜ੍ਹੀ ਕਟਾ ਲਾਂਗਾ, ਸਭ ਕੁਝ ਕਟਾ ਲਾਂਗਾ, ਅਗਰ ਉਹ ਕਹਿ ਕੇ ਦਿਖਾਵੇ। ਮੈਨੂੰ ਸਿੱਖ ਸਰਦਾਰ ਹੈ, ਮੈਂ ਪੂਰਾ ਪਰਿਵਾਰ ਪਰਿਵਾਰ ਅੱਜ ਤੱਕ ਜ਼ਿੰਦਗੀ 'ਚ ਮੈਂ ਅਹ ਗੁਰੂ ਗ੍ਰੰਥ ਸ- ਗੁਰੂ ਗ੍ਰੰਥ ਸਾਹਿਬ ਦੇ ਇਲਾਵਾ ਮੈਂ ਕਿਸੇ ਨੂੰ ਮੰਨਦਾ ਹੀ ਨਹੀਂ ਆ, ਚਾਹੇ ਜੋ ਮਰਜ਼ੀ ਹੋ ਜਾਵੇ। ਇੱਕੋ ਲੜ ਲਿਆ, ਦੂਜਾ ਨਹੀਂ ਹੈ। ਮੈਂ ਨਹੀਂ ਲੋਕਾਂ ਵਰਗਾ ਹਾਂ ਕਿ ਮੈਂ ਫਰੋਡ ਕਰਕੇ ਲੋਕਾਂ ਨੂੰ, ਉਹਨਾਂ ਦੇ ਕਿੰਨੀਆਂ ਵੀਡੀਓ ਆਈ, ਉਹਨਾਂ ਦੀਆਂ ਵਾਇਰਲ ਹੋ ਰਹੀਆਂ ਨੇ ਕਿ ਇਹ ਇੱਥੇ ਫਰੋਡ ਕਰਤਾ, ਉੱਥੇ ਫਰੋਡ ਕਰਤਾ। ਆਪਾਂ ਨਹੀਂ ਚਾਹੁੰਦੇ ਕਿ ਇਹ ਬਿਨਾਂ ਮਤਲਬ ਦੇ ਇਹ ਮੁੱਦਾ ਬਣਾਈਏ, ਲੇਕਿਨ ਜਦੋਂ ਮੇਰੇ ਧਰਮ ਤੋਂ ਉਹਨੇ ਅਟੈਕ ਕੀਤਾ ਹੈ ਤੇ ਮੈਨੂੰ ਬੋਲਣਾ ਪੈ ਗਿਆ। ਇਸ ਕਰਕੇ ਮੇਰੀ ਦੁਕਾਨ ਨਾਮ ਹੈ ਏਕਮਕਾਰ ਲੋਟਰੀ, ਸ਼ੋਪ ਨੰਬਰ ਉਣੰਜਾ ਪੰਜਾਹ, ਘੰਟਾਘਰ ਚੌਕ, ਲੁਧਿਆਣਾ, ਜੋ ਕਿ ਬਹੁਤ ਹੀ ਪੁਰਾਣੀ ਦੁਕਾਨ ਹੈ। ਮੈਂ ਏਕਮਕਾਰ ਦਾ ਨਾਮ ਜਿਹੜਾ ਅੱਜ ਨਹੀਂ ਲਿਖਿਆ, ਬਿਆਲੀ ਸਾਲ ਤੋਂ ਲਿਖਿਆ ਹੈ। ਲੇਕਿਨ ਇਹ ਬੰਦਾ ਆ ਕੇ ਮੈਨੂੰ ਇੰਨਾ ਟੌਰਚਰ ਕਰਕੇ, ਮੇਰੀ ਵੀਡੀਓ ਪਾ ਕੇ ਮੈਨੂੰ ਬਦਨਾਮ ਕਰਨਾ ਚਾਹੁੰਦਾ ਹੈ।
ਤੇ ਤੁਸੀਂ ਕਹਿ ਰਹੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੁਸੀਂ ਚਿੱਠੀ ਲਿਖੀ,
ਤਾਂ ਕਿ ਤਾਂ ਕਿ ਮੈਨੂੰ ਬਦਨਾਮ ਇਸ ਕਰਕੇ ਕਰਨਾ ਚਾਹੁੰਦਾ ਹੈ ਕਿ ਤਾਂ ਕਿ ਇਹ ਦੁਕਾਨ ਉਹਦੀ ਖਰਾਬ ਹੋ ਜਾਏ। ਕੋਈ ਸਾਡੇ ਸ਼ਰਾਰਤੀ ਅਨਸਰ ਹੈਗੇ ਨੇ।
ਐਸਜੀਪੀਸੀ ਨੂੰ ਤੁਸੀਂ ਚਿੱਠੀ ਲਿਖੀ ਹੈ, ਅਗਰ ਉਹ ਕਹਿਣਗੇ ਕਿ ਨਾਮ ਚੇਂਜ ਕਰੋ, ਕਰ ਦੋਗੇ ਜੀ?
ਹਾਂਜੀ, ਠੀਕ। ਆ ਉਹ ਕਹਾਂਗੇ ਚੇਂਜ ਕਰ ਕਰ ਦਾਂਗਾ ਮੈਂ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਇਹ ਹੈਗੇ ਨੇ ਸਰ ਏਕਮਕਾਰ ਲੋਟਰੀ ਏਜੰਸੀ ਤੇ ਬਿਜ਼ਨਸ ਕਰਦੇ ਨੇ ਲੋਟਰੀ ਦਾ, ਕਾਫੀ ਪੱਚੀ ਤੀਹ ਸਾਲਾਂ ਤੋਂ ਵਪਾਰ ਕਰਦੇ ਨੇ ਤੇ ਰਜਿਸਟਰਡ ਆਥੋਰਾਈਜ਼ ਸਾਡੇ ਲੋਟਰੀ ਦੇ ਸਟਾਕਿਸਟ ਕਮ ਰਿਟੇਲਰ ਨੇ, ਜਿਹੜੇ ਮਾਰਕੀਟ 'ਚ ਕਲੌਕ ਟਾਵਰ ਘੰਟਾ ਘਰ ਕੰਮ ਕਰਦੇ। ਪਿਛਲੇ ਦੋ ਤਿੰਨ ਦਿਨਾਂ ਪਹਿਲਾਂ ਉਹ ਬੰਦਾ ਮਾਰਕੀਟ ਦੇ ਵਿੱਚ ਆਇਆ, ਆ ਕੇ ਇੱਥੇ ਗਾਲੀ ਗਲੋਚ ਕੀਤੀ ਦੁਕਾਨ ਦੇ ਉੱਤੇ ਤੇ ਬਿਲਕੁਲ ਹੀ ਮਤਲਬ ਕਿ ਬੇਭੱਦੀ ਜੀ ਲੈਂਗੁਏਜ ਯੂਜ਼ ਕੀਤੀ ਉਸ ਬੰਦੇ ਨੇ ਤੇ ਧਾਰਮਿਕ ਭਾਵਨਾਵਾਂ ਨੂੰ ਭੜਕ- ਭੜਕਾਉਣ ਦੀ ਕੋਸ਼ਿਸ਼ ਕੀਤੀ ਵੀ ਤਾਂ ਕਿ ਆਪਾਂ ਮਾਹੌਲ ਇੱਦਾਂ ਦਾ ਕ੍ਰੀਏਟ ਕਰ ਦਈਏ ਵੀ ਹਿੰਦੂ ਸਿੱਖ ਵਾਲਾ ਕਰ ਦਈਏ ਜਾਂ ਅਸੀਂ ਇੱਦਾਂ ਦਾ ਕੋਈ ਕ੍ਰੀਏਸ਼ਨ ਕਰ ਦਈਏ, ਤੇ ਇੱਥੋਂ ਤੱਕ ਉਹ ਬੋਲੇ ਵੀ ਆਪਾਂ ਇਹਨਾਂ ਦੀ ਦੁਕਾਨ ਹੀ ਬੰਦ ਕਰਾ ਦਈਏ। ਅਗਰ ਕੋਈ ਇਤਰਾਜ਼ ਹੁੰਦਾ, ਕਿਸੇ ਨਾਲ ਆ ਕੇ ਗੱਲ ਕਰਦੇ ਨੇ। ਸਾਡੀ ਮਾਰਕੀਟ ਐਡੀ ਵੱਡੀ ਆ, ਸਾਡੇ ਮਾਰਕੀਟ ਦੇ ਪ੍ਰਧਾਨ ਨੇ ਲਵਲੀ ਜੀ ਮੌਜੂਦ ਨੇ ਅੱਜ ਸਾਡੇ ਵਿੱਚ ਵੀ, ਤੇ ਆ ਕੇ ਕਿਸੇ ਨੂੰ ਮਿਲਦੇ, ਸਰ ਆਹ ਸਾਡੀ ਕੋਈ ਕੰਪਲੇਂਟ ਆ ਜਾਂ ਸਾਨੂੰ ਨਾਮ ਤੇ ਕੋਈ ਇਤਰਾਜ਼ ਆ, ਤਾਂ ਆਪਾਂ ਉਹਨਾਂ ਨਾਲ ਬੈਠ ਕੇ ਗੱਲ ਕਰਦੇ ਤਾਂ ਉਹਦਾ ਹੱਲ ਕੀਤਾ ਜਾਂਦਾ, ਜਾਂ ਅਸੀਂ ਕਿਸੇ ਨੂੰ ਵੀ ਕਰਦੇ ਜਾਂ ਕਿਸੇ ਨਾਲ ਕੰਟੈਕਟ ਕਰਦੇ, ਲੇਕਿਨ ਉਸ ਬੰਦੇ ਦੀ ਜੋ ਮਨਸ਼ਾ ਦਿਖਦੀ ਆ, ਉਹ ਮਤਲਬ ਕਿ ਥ੍ਰੈਟ ਕਰਨ ਦੀ, ਧਮਕਾਉਣ ਦੀ ਤੇ ਕੋਈ ਬਲੈਕਮੇਲਿੰਗ ਕਰਨ ਦੀ ਭਾਵਨਾ ਸੀ।
ਚਾਹੇ ਉਹ ਐਸਜੀਪੀਸੀ ਨੂੰ ਕੰਪਲੇਨ ਦੇ ਸੰਬੰਧਿਤ ਕਿਸੇ ਨੂੰ ਵੀ।
ਉਹਨਾਂ ਨੂੰ ਅਸੀਂ ਕਲੀਅਰ ਦੱਸ ਦੇਣਾ ਚਾਹੁੰਦੇ ਹਾਂ, ਨਾ ਸਾਡੀ ਮਾਰਕੀਟ ਦੇ ਬੰਦੇ ਨਾ ਇਹਨਾਂ ਦੀਆਂ ਚੀਜ਼ਾਂ ਤੋਂ ਡਰਦੇ ਨੇ ਤੇ ਨਾ ਹੀ ਅਸੀਂ ਡਰਦੇ ਹਾਂ, ਤੇ ਸਾਡਾ ਨਾ ਹੀ ਕੋਈ ਇਹਨਾਂ ਦੀਆਂ ਚੀਜ਼ਾਂ ਦੇ ਵਿੱਚ ਆ ਕਿ ਕਿਸੇ ਦੀ ਨਿਰਾਦਰ ਕਰਨ ਦਾ। ਅਸੀਂ ਸਾਰੇ ਧਾਰਮਿਕ ਬੰਦੇ ਆ, ਸਾਰੇ ਰੱਬ ਦਾ ਨਾਮ ਲੈ ਕੇ ਉਹਨਾਂ ਨੂੰ ਮੰਨਦੇ ਆ। ਔਰ ਉਹਨਾਂ ਨੇ ਇੱਥੋਂ ਤੱਕ ਕਿਹਾ, ਕਹਿੰਦਾ ਜੀ ਇਹ ਨੀਲੀ ਨੀਲੇ ਬਾਣੇ ਦੇ ਵਿੱਚ ਰਹਿਣ ਵਾਲਾ ਬੰਦਾ ਇਹ ਸਿੱਖ ਹੀ ਹੈ ਨਹੀਂ। ਕਹਿੰਦਾ ਜੀ ਇਹ ਸਿੱਖ ਹੀ ਹੈ ਨਹੀਂ। ਇਹ ਇਹ ਸਾਨੂੰ ਇਹਨਾਂ ਉਹਦੇ ਕੋਲੋਂ ਕਿਸੇ ਦੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ, ਇਹ ਸਿੱਖ ਹੈਗੇ ਕਿ ਨਹੀਂ ਹੈਗੇ। ਇਹਨਾਂ ਨੂੰ ਜਿਹੜਾ ਬਾਣਾ ਦਿੱਤਾ ਜਾਂ ਇਹਨਾਂ ਨੂੰ ਅੰਮ੍ਰਿਤ ਛਕਾਇਆ, ਉਹ ਗੁਰਦੁਆਰੇ ਦੇ ਵਿੱਚ ਛਕਾਇਆ ਗਿਆ, ਨਾ ਕਿ ਉਹਦੇ ਕਹਿਣ ਤੇ ਕੀਤਾ ਗਿਆ ਹੈ। ਅਸੀਂ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਅਗਰ ਫਿਰ ਵੀ ਉਹ ਸਾਡੀ ਮਾਰਕੀਟ 'ਚ ਦੁਬਾਰਾ ਆਇਆ ਜਾਂ ਇੱਥੇ ਆ ਕੇ ਕਿਸੇ ਤਰ੍ਹਾਂ ਦੀ ਸ਼ਰਾਰਤ ਕੀਤੀ ਤਾਂ ਉਹਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ। ਅਗਰ ਅਸੀਂ ਉਹਦੇ ਖਿਲਾਫ ਬਿਲਕੁਲ ਕਾਨੂੰਨੀ ਕਾਰਵਾਈ ਕਰਾਂਗੇ। ਔਰ ਇਹਨਾਂ ਦੇ ਉੱਤੇ ਅਗਰ ਕਿਸੇ ਤਰ੍ਹਾਂ ਦਾ ਕੋਈ ਹਮਲਾ ਹੁੰਦਾ ਜਾਂ ਇਹਨਾਂ ਦੀ ਦੁਕਾਨ ਨੂੰ ਕੋਈ ਭੰਨ ਤੋੜ ਕਰਦਾ ਜਾਂ ਇਹਨਾਂ ਦੇ ਰਸਤੇ ਦੇ ਵਿੱਚ ਆਏ, ਤਾਂ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ ਤਾਂ ਉਸ ਬੰਦੇ ਦੀ ਆ, ਤੇ ਅਸੀਂ ਉਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਕਰਾਂਗੇ।
ਬੰਦੇ ਦਾ ਨਾਮ ਕੀ ਹੈ ਜੀ ਉਹਦਾ? ਕੀ ਨਾਮ ਕੀ ਹੈ ਬੰਦੇ ਦਾ ਜੀ?
ਨਾਮ ਉਹਨਾਂ ਦਾ ਸਰ ਸਾਨੂੰ ਗੁ- ਜਗਦੇਵ ਸਿੰਘ ਜੀ ਆ, ਜਿਹੜੇ ਸਰਦਾਰ ਜੀ ਜਗਦੇਵ ਸਿੰਘ ਜੀ ਆਏ ਸੀ ਮਾਰਕੀਟ ਦੇ ਵਿੱਚ
ਜਗਦੇਵ ਸਿੰਘ।
ਇਹ ਆ ਤੇਰਾ ਜਵਾਨੀ ਦੁਕਾਨ।
ਤੇ ਆ ਕੇ ਇੱਥੇ ਗਾਲੀ ਗਲੋਚ ਕੀਤੀ ਹੈ।
ਕਿੱਥੇ ਰਹਿਣੇ ਵਾਲੇ ਕੁਛ ਪਤਾ ਹੈ?
ਸਾਨੂੰ ਨਹੀਂ ਪਤਾ ਸਰ।
ਅਸੀਂ ਉਹਨਾਂ ਦੀਆਂ ਕੁਝ ਵੀਡੀਓਜ਼ ਦੇਖੀਆਂ ਨੇ, ਜਿਹਦੇ ਤੋਂ ਕਲੀਅਰ ਹੁੰਦਾ ਆ ਕਿ ਉਹ ਬੰਦਾ ਦੀ ਮਨਸ਼ਾ ਜਿਹੜੀ ਹੈ ਲੋਕਾਂ ਨੂੰ ਬਲੈਕਮੇਲ ਕਰਨ ਦੀ, ਥ੍ਰੈਟ ਕਰਨ ਦੀ ਮਨਸ਼ਾ।
ਉਹਦੀ ਵੀਡੀਓ ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਦੇ ਆ। ਹੈ ਵੀਡੀਓ ਦੇਖ ਲਓ, ਵੀਡੀਓ ਦਿਖਾ ਦਿਓ। ਹਾਂ, ਵੀਡੀਓ ਦਿਖਾ ਦਿਓ। ਉਹ ਕੋਈ ਕੋਈ ਤੇਰਾ ਤੇਰਾ ਦੁਕਾਨ ਦੇ ਨਾਮ ਤੇ ਕੋਈ ਚਲਾਉਂਦਾ ਹੋਵੇ।